ਗਿੱਧੇ ਦੀ ਰਾਣੀ ਕਹਿੰਦੇ, ਮੈਂ ਤੁਹਾਨੂੰ ਦੇਖਿਆ, ਬਹੁਤ ਸੋਹਣਾ ਤੁਸੀਂ ਗਿੱਧਾ ਪਾਉਂਦੇ ਹੋ, ਬੋਲੀ ਪਾਉਂਦੇ ਹੋ।
ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਨੱਚਦੀ ਨਾ ਥੱਕਾਂ ਨੀ ਮੈਂ ਅੱਗ ਵਾਂਗੂ ਮਚਾਂ ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ। ਮੈਨੂੰ ਲੱਗਦਾ ਤੁਹਾਡੀ ਪੰਜਾਬੀ ਦੀ ਖੁਸ਼ਬੂ ਜਦੋਂ ਵੀ ਬਿਖਰਦੀ ਹੈ, ਸਭ ਨੂੰ ਸੋਹਣੀ ਲੱਗਦੀ ਹੈ ਨਾ। ਸੰਘਰਸ਼ ਤੋਂ ਬਿਨਾਂ ਕਲਾ ਦੀ ਕਾਮਯਾਬੀ ਨਹੀਂ ਹੈਗੀ ਔਰ ਜਿਹੜੇ ਬੰਦੇ 'ਚ ਪੇਸ਼ੈਂਸ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਮੈਂ ਤੀਰ ਕਿੱਥੇ ਲਗਾਉਣਾ, ਲਗਾਤਾਰ ਚੱਲਿਆ ਰਹਿੰਦਾ ਤੇ ਸੰਘਰਸ਼ ਵਿੱਚ ਮਜ਼ਾ ਆਉਂਦਾ।
ਕਿੰਨੀ ਉਮਰ ਦੇ ਸੀਗੇ ਜਦੋਂ ਇਸ ਲਾਈਨ ਦੇ ਵਿੱਚ ਆਏ, ਇਹ ਕੰਮ ਦੇ ਵਿੱਚ ਤੁਸੀਂ?
ਮੈਂ 17, 17.5 ਸਾਲ ਦੀ ਉਮਰ ਦੇ ਵਿੱਚ ਪਹਿਲਾ ਇੰਟਰਨੈਸ਼ਨਲ ਟੂਰ ਲਗਾ ਰਿਹਾ ਸੀ ਸੋਵੀਅਤ ਰੂਸ ਦਾ। ਬਸ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਉੱਥੇ ਉੱਥੇ ਹਰ ਥਾਂ ਦੇ ਉੱਤੇ। ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਹਾਂ ਕਿ ਮਿਸ ਯੂਨੀਵਰਸ, ਮਿਸ ਇੰਡੀਆ ਕੋਈ ਵੀ ਇੱਕ ਸਾਲ ਦਾ ਟਾਈਟਲ ਹੁੰਦਾ, ਵੀ ਮੇਰੇ ਤੇ ਪੰਜਾਬੀ ਕਿੰਨਾ ਮਿਹਰਬਾਨ ਹੋਏ ਕਿ ਮੈਨੂੰ ਸਾਰੀ ਉਮਰ ਲਈ ਮਤਲਬ ਕਿ ਗਿੱਧਿਆਂ ਦੀ ਰਾਣੀ ਕਹਿ ਦਿੱਤਾ।
ਅੱਜ ਦੀ ਯੂਥ ਦੀ ਗੱਲ ਕਰ ਲਈਏ, ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਵਿਰਸਾ ਹੈ, ਭੁੱਲਦੇ ਹੋਏ ਨਜ਼ਰ ਆ ਰਿਹਾ, ਵੈਸਟਰਨ ਕਲਚਰ ਜਿਹੜੇ ਅਪਣਾਉਂਦੇ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਵੈਸਟਰਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਤੁਹਾਨੂੰ ਕੀ ਲੱਗਦਾ ਹੈ ਤੁਹਾਡੇ?
ਮੈਨੂੰ ਲੱਗਦਾ ਤੁਹਾਡੀਆਂ ਜੜ੍ਹਾਂ ਨੇ ਜਿਹੜੀਆਂ, ਤੁਹਾਡੀ ਆਪਣੀ ਹੈਰੀਟੇਜ, ਆਪਣੀ ਵਿਰਾਸਤ, ਆਪਣੇ ਸੱਭਿਆਚਾਰ ਦੇ ਵਿੱਚ ਆ। ਕੋਈ ਵੀ ਪੇੜ ਦੀ ਜੜ ਹੈ ਜਿੱਥੇ ਉੱਥੇ ਲੱਗੀ ਹੋਈ ਹੈ, ਪਰ ਉੱਚਾ ਹਵਾ 'ਚ ਝੂਲਦਾ, ਉਹ ਹਵਾ ਦੇ ਸਾਰੇ ਹੁਲਾਰੇ ਲੈ ਰਿਹਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਗਿੱਧੇ ਦੀ ਰਾਣੀ ਯਾਨੀ ਕਿ ਸਰਬਜੀਤ ਕੌਰ ਮਾਂਗਟ ਜੀ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਨੂੰ ਗਿੱਧੇ ਦੀ ਰਾਣੀ ਕਹਿੰਦੇ, ਮੈਂ ਤੁਹਾਨੂੰ ਦੇਖਿਆ, ਬਹੁਤ ਸੋਹਣਾ ਤੁਸੀਂ ਗਿੱਧਾ ਪਾਉਂਦੇ ਹੋ, ਬੋਲੀ ਪਾਉਂਦੇ ਹੋ, ਬਹੁਤ ਵਧੀਆ ਲੱਗਦਾ ਹੈ।
Thank you ਜੀ, ਮਿਹਰਬਾਨੀ। ਵਿਰਾਸਤ ਹੈ, ਮੈਨੂੰ ਲੱਗਦਾ ਤੁਹਾਡੀ ਪੰਜਾਬੀ ਦੀ ਖੁਸ਼ਬੂ ਜਦੋਂ ਵੀ ਬਿਖਰਦੀ ਹੈ, ਸਭ ਨੂੰ ਸੋਹਣੀ ਲੱਗਦੀ ਹੈ ਨਾ।
ਬਿਲਕੁਲ, ਬਿਲਕੁਲ।
ਜੀ, ਜੀ।
ਮੈਮ, ਕਿੰਨਾ ਕੁ ਲਾਈਫ ਦੇ ਵਿੱਚ ਸਟਰਗਲ ਕਰਨਾ ਪਿਆ ਇੱਥੇ ਤੱਕ ਪਹੁੰਚਣ ਲਈ?
ਅਸਲ ਵਿੱਚ ਕਲਾ ਫਕੀਰੀ ਹੈ। ਬਿਲਕੁਲ। ਸੰਘਰਸ਼ ਤੋਂ ਬਿਨਾਂ ਕਲਾ ਦੀ ਕਾਮਯਾਬੀ ਨਹੀਂ ਹੈਗੀ ਔਰ ਜਿਹੜੇ ਬੰਦੇ 'ਚ ਪੇਸ਼ੈਂਸ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਮੈਂ ਤੀਰ ਕਿੱਥੇ ਲਗਾਉਣਾ, ਲਗਾਤਾਰ ਚੱਲਿਆ ਰਹਿੰਦਾ ਤੇ ਸੰਘਰਸ਼ ਵਿੱਚ ਮਜ਼ਾ ਆਉਂਦਾ। ਬਿਲਕੁਲ। ਸੰਘਰਸ਼ ਤਾਂ ਹਰ ਦਿਨ ਹੀ ਆ, ਹਰ ਦਿਨ, ਮਤਲਬ ਚਾਰ ਦਹਾਕੇ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ, ਮੋਰ ਦੈਨ 40 ਇਅਰਸ ਲੱਗੀ ਹੋਈ ਨੂੰ, ਕਿਉਂਕਿ ਸਟੂਡੈਂਟ ਲਾਈਫ ਦੇ ਵਿੱਚ ਹੀ ਲੱਗ ਪਈ ਸੀ ਕੰਮ ਕਰਨ ਸਾਰੇ, ਪ੍ਰੋਫੈਸ਼ਨਲੀ ਵੀ। ਸੋ ਚੱਲੀ ਜਾ ਰਿਹਾ, ਬਹੁਤ ਵਧੀਆ, ਪਰ ਬਹੁਤ ਸਕੂਨ ਹੈ। ਹਾਂਜੀ।
ਮੈਮ, ਪਹਿਲਾਂ ਇੱਕ ਤੁਹਾਡੀ ਜਿਹੜੀ ਫੇਵਰੇਟ ਬੋਲੀ ਹੈ ਨਾ, ਉਹ ਸਾਡੀ ਆਡੀਅੰਸ ਨੂੰ ਜ਼ਰੂਰ ਸੁਣਾਓ।
ਬੋਲੀ ਹਾਰੀ ਉਹ ਫੇਵਰੇਟ ਹੈ ਜੋ ਮਤਲਬ ਕਿ ਪੰਜਾਬੀ ਜਿਹਨੂੰ ਸੁਣ ਕੇ ਚੰਗਾ ਲੱਗੇ ਉਹਨੂੰ। ਹਾਰੀ ਨਾ ਮਲਵੈਣ ਨੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ, ਗਿੱਧੇ ਵਾਲੀ ਹਾਰ ਗਈ, ਨੱਚਦੀ ਰਹੋ ਮਰਗਾਈਏ ਨੀ ਗਿੱਧਾ ਖੂਬ ਪਊ। ਜਿੱਥੇ ਵੀ ਮਤਲਬ ਕਿ ਨੱਚਣ ਦੀ ਗੱਲ ਹੁੰਦੀ ਆ, ਉਸਤਤ ਹੁੰਦੀ ਆ ਗਿੱਧੇ ਦੀ ਔਰ ਊਰਜਾ ਅੱਛੀ ਬਣਦੀ ਆ, ਉਹ ਸਾਰੀਆਂ ਹੀ ਬੋਲੀਆਂ ਸੋਹਣੀਆਂ ਨੇ ਜਿਹੜੀਆਂ ਕਿਸੇ ਨੂੰ ਨਚਾ ਸਕਣ ਤੇ ਖੁਦ ਨੱਚ ਸਕਣ ਜੀ।
ਕਿੰਨੀ ਉਮਰ ਦੇ ਸੀਗੇ ਜਦੋਂ ਇਸ ਲਾਈਨ ਦੇ ਵਿੱਚ ਆਏ, ਇਹ ਕੰਮ ਦੇ ਵਿੱਚ ਤੁਸੀਂ?
ਮੈਂ 17, 17.5 ਸਾਲ ਦੀ ਉਮਰ ਦੇ ਵਿੱਚ ਪਹਿਲਾ ਇੰਟਰਨੈਸ਼ਨਲ ਟੂਰ ਲਗਾ ਰਿਹਾ ਸੀ ਸੋਵੀਅਤ ਰੂਸ ਦਾ ਔਰ ਉਸ ਤੋਂ ਬਾਅਦ ਚੱਲ ਸੋ ਚੱਲ 1987 ਤੋਂ ਲੈ ਕੇ 24 ਤੱਕ ਬਸ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉੱਥੇ ਉੱਥੇ ਹਰ ਥਾਂ ਦੇ ਉੱਤੇ ਔਰ ਟਿਲ ਡੇਟ ਬਹੁਤ ਕੰਮ ਕਰ ਰਹੀ ਹਾਂ, ਲਗਾਤਾਰ ਕਰ ਰਹੀ ਹਾਂ ਜੀ।
ਮੈਮ, ਇੱਕ ਨਾ ਚਲੋ ਹਰ ਕੋਈ ਪੋਜ਼ਿਟਿਵਿਟੀ ਵੱਲ ਤਾਂ ਹਰ ਕੋਈ ਚਾਹੁੰਦਾ ਕਿ ਅਸੀਂ ਪੋਜ਼ਿਟਿਵਿਟੀ ਵੱਲ ਜਾਈਏ, ਪਰ ਤੁਸੀਂ ਇੱਕ ਪਿੰਡ ਤੋਂ ਹੋ, ਪਿੰਡਾਂ ਦੇ ਵਿੱਚ ਇਹ ਚੀਜ਼ਾਂ ਨੂੰ ਸਮਝਣਾ ਬਹੁਤ ਔਖਾ ਹੈ, ਸਮਝਾਉਣਾ ਵੀ ਬਹੁਤ ਔਖਾ ਹੈ। ਇੱਕ ਡਾਂਸ ਹੋਵੇ ਜਾਂ ਫਿਰ ਇੱਕ ਬੋਲੀ ਹੋਵੇ ਕਿ ਇੱਦਾਂ ਦਾ ਆਰਟ ਹੈ ਜਿਹਨੂੰ ਹਰ ਕੋਈ ਨਹੀਂ ਸਮਝ ਸਕਦਾ। ਤੁਹਾਨੂੰ ਇੱਦਾਂ ਕਦੇ ਕੁਝ ਗਲਤ ਸੁਣਨ ਨੂੰ ਮਿਲੇ?
ਦੇਖੋ, ਲੋਕਾਂ ਨੂੰ ਨਹੀਂ ਸਮਝਾਉਣਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਕੀ ਕਰਨਾ ਚਾਹੁੰਦੇ ਆ। ਜਿਹੜੀ ਗੱਲ ਲੋਕੀ ਅੱਜ ਕਰ ਰਹੇ ਨੇ ਕਿ ਲਾਈਫ is ones, ਮੈਨੀਫੈਸਟਿੰਗ ਕਰੋ ਜੀ ਤੁਸੀਂ, ਤੁਹਾਡਾ ਜੋ ਏਮ ਹੈ ਉਹਨੂੰ ਆਪਣੇ ਅੰਦਰ ਕਰੋ। ਸਾਨੂੰ ਕੁਝ ਕਰਨ ਦੀ ਲੋੜ ਨਹੀਂ ਪਈ। ਮਤਲਬ ਉਸ ਸਮੇਂ ਸਾਡੇ ਵਿੱਚ ਕੁਦਰਤ ਵੱਲੋਂ ਜਿਹੜਾ ਕੁਦਰਤੀ ਕਲਾਕਾਰ ਆਇਆ ਹੁੰਦਾ, ਕੁਦਰਤ ਦੀ ਬਖਸ਼ੀ ਹੋਈ ਦਾਤ ਨੂੰ ਲੈ ਕੇ ਜੋ ਵੀ ਕੋਈ ਬੋਲਦਾ, ਉਹ ਆਪਣਾ ਕੰਮ ਕਰੀ ਗਏ, ਮੈਂ ਆਪਣਾ ਕੰਮ ਕਰਦੀ ਗਈ ਕੰਟੀਨਿਊਸਲੀ। ਹਾਂਜੀ।
ਮੈਮ, ਕਿੰਨਾ ਕੁ ਵਧੀਆ ਰਿਸਪੌਂਸ ਜਿਹੜਾ ਹੈ ਮਿਲਿਆ, ਕਿੰਨਾ ਕੁ ਲੋਕ ਜਿਹੜੇ ਜਦੋਂ ਤੁਸੀਂ ਜਾਂਦੇ ਹੋ, ਗਿੱਧੇ ਦੀ ਰਾਣੀ ਤੁਹਾਨੂੰ ਕਹਿੰਦੇ ਆ ਕਿ ਟੈਗ ਨੇਮ ਤੁਹਾਨੂੰ ਦਿੱਤਾ ਹੋਇਆ, ਕਿਸ ਤਰੀਕੇ ਦਾ ਮਤਲਬ ਮਹਿਸੂਸ ਹੁੰਦਾ?
ਇੰਨਾ ਸਤਿਕਾਰ, ਇੰਨਾ ਪਿਆਰ। ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਹਾਂ ਕਿ ਮਿਸ ਯੂਨੀਵਰਸ, ਮਿਸ ਇੰਡੀਆ ਕੋਈ ਵੀ ਇੱਕ ਸਾਲ ਦਾ ਟਾਈਟਲ ਹੁੰਦਾ, ਵੀ ਮੇਰੇ ਤੇ ਪੰਜਾਬੀ ਕਿੰਨਾ ਮਿਹਰਬਾਨ ਹੋਏ ਕਿ ਮੈਨੂੰ ਸਾਰੀ ਉਮਰ ਲਈ ਮਤਲਬ ਕਿ ਗਿੱਧਿਆਂ ਦੀ ਰਾਣੀ ਕਹਿ ਦਿੱਤਾ। ਮੇਰਾ ਵੈਸੇ ਨਾਮ ਵੀ ਰਾਣੀ ਸੀ ਪਹਿਲਾਂ ਬਚਪਨ ਤੋਂ ਨਾ, ਮਾਂ ਵੱਲੋਂ, ਪਿਓ ਵੱਲੋਂ। ਸੋ ਇਹ ਚੀਜ਼ ਤਾਂ ਦੱਸੀ ਨਹੀਂ ਜਾ ਸਕਦੀ ਲਫ਼ਜ਼ਾਂ ਦੇ ਵਿੱਚ ਨਾ ਕਿ ਤੁਹਾਡੀ ਭੀੜ ਦੇ ਵਿੱਚੋਂ ਇੱਕ ਪਹਿਚਾਣ ਹੈ। ਉਹ ਪਹਿਚਾਣ ਦੇ ਨਾਲ ਜੋ ਤੁਹਾਨੂੰ ਕੋਈ ਬੁਲਾਉਂਦਾ, ਮੈਨੂੰ ਲੱਗਦਾ ਸਭ ਨੂੰ ਹੀ ਚੰਗਾ ਲੱਗਦਾ, ਵਧੀਆ ਲੱਗਦਾ। ਹਾਂਜੀ।
ਕਿਆ ਬਾਤ ਹੈ। ਤੇ ਮੈਮ, ਅੱਜ ਦੀ ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਦੇ ਲੋਕ ਜਿਹੜੇ ਨੇ, ਸਪੈਸ਼ਲੀ ਆਪਾਂ ਅੱਜ ਦੀ ਯੂਥ ਦੀ ਗੱਲ ਕਰ ਲਈਏ, ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਵਿਰਸਾ ਹੈ ਭੁੱਲਦੇ ਹੋਏ ਨਜ਼ਰ ਆ ਰਿਹਾ, ਵੈਸਟਰਨ ਕਲਚਰ ਜਿਹੜੇ ਅਪਣਾਉਂਦੇ ਨਜ਼ਰ ਆ ਰਹੇ। ਕਿਤੇ ਨਾ ਕਿਤੇ ਵੈਸਟਰਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਤੁਹਾਨੂੰ ਕੀ ਲੱਗਦਾ ਹੈ ਤੁਹਾਡੇ ਕੋਲ?
ਦੇਖੋ, ਬੰਦੇ ਦਾ ਸੁਭਾਅ ਹੈ, ਮਤਲਬ ਕਿ ਉਹਨੇ ਹਮੇਸ਼ਾ ਉਹ ਚੀਜ਼ ਅਟਰੈਕਟ ਕਰਦੀ ਜਿਹੜੀ ਉਹਦੇ ਨੇੜੇ ਨਹੀਂ ਹੁੰਦੀ, ਦੂਰ ਦੇ ਢੋਲ ਸੁਹਾਵਣੇ ਅਸੀਂ ਕਹਿੰਦੇ ਆ। ਸੋ ਪਰ ਘੁੰਮ ਘੁਮਾ ਕੇ ਮੈਨੂੰ ਲੱਗਦਾ ਤੁਹਾਡੀਆਂ ਜੜ੍ਹਾਂ ਨੇ ਜਿਹੜੀਆਂ, ਤੁਹਾਡੀ ਆਪਣੀ ਹੈਰੀਟੇਜ, ਆਪਣੀ ਵਿਰਾਸਤ, ਆਪਣੇ ਸੱਭਿਆਚਾਰ ਦੇ ਵਿੱਚ ਆ। ਕੋਈ ਵੀ ਪੇੜ ਦੀ ਜੜ ਹੈ ਜਿੱਥੇ ਉੱਥੇ ਲੱਗੀ ਹੋਈ ਹੈ, ਪਰ ਉੱਚਾ ਹਵਾ 'ਚ ਝੂਲਦਾ, ਉਹ ਹਵਾ ਦੇ ਸਾਰੇ ਹੁਲਾਰੇ ਲੈ ਰਿਹਾ ਹੁੰਦਾ। ਸੋ ਠੀਕ ਆ, ਵੈਸਟਰਨ ਵਾਲੇ ਵੈਸਟ ਕਰੀ ਜਾਣ ਜੋ ਉਹਨਾਂ ਨੂੰ ਚੰਗਾ ਲੱਗਦਾ, ਪਰ ਅੱਜ ਕੱਲ੍ਹ ਵੈਸਟ ਵਾਲੇ ਸਗੋਂ ਸਾਡੀਆਂ ਚੀਜ਼ਾਂ ਨੂੰ ਅਪਣਾ ਰਹੇ ਨੇ। ਗੁਰਬਾਣੀ, ਕੀਰਤਨ, ਸਾਡੇ ਖਾਣੇ ਔਰ ਸਾਡੀਆਂ ਡਰੈਸਿਸ। ਕਿੰਨੇ ਸਾਰੇ ਰਸ਼ੀਅਨ ਲੋਕ, ਕਿੰਨੇ ਪੋਲਿਸ਼ ਲੋਕ ਆ ਕੇ ਦਿੱਲੀ ਜਾਂ ਕਿਤੇ ਕਿਤੇ ਰਹਿ ਰਹੇ ਨੇ, ਹੈ ਨਾ, ਬਹੁਤ ਬਹੁਤ ਟਾਈਮ। ਹਾਂਜੀ।
ਮੈਮ, ਅੱਜ ਦੇ ਯੂਥ ਨੂੰ ਦੇਖਦੇ ਹੋਏ ਕਿਹੜੀ ਬੋਲੀ ਹੈ ਜਿਹੜੀ ਕਿ ਚੇਤੇ ਆਉਂਦੀ ਹੈ, ਕੀ ਲੱਗਦਾ ਕਿ ਕਿਹੜੀ ਬਿਲਕੁਲ ਫਿੱਟਮ ਫਿੱਟ ਪੈਂਦੀ ਹੈ?
ਨਹੀਂ, ਅੱਜ ਦੇ ਯੂਥ ਦਾ ਜੋ ਹੈ ਬਹੁਤ ਵਧੀਆ ਕਰ ਰਹੇ ਨੇ। ਅੱਜ ਵੀ ਬੱਚੇ ਬਹੁਤ ਵਧੀਆ ਕਰ ਰਹੇ ਨੇ ਜਿਹੜੇ ਕਮਿਟਡ ਹੈ। ਜਿਹੋ ਜਿਹਾ ਸਮਾਂ ਆ ਗਿਆ, ਉਹਨਾਂ ਨੂੰ ਲੱਗਦਾ ਕਿ ਇੱਕ ਗੱਲ ਅਸੀਂ ਬੋਲੀਏ, ਛੇਤੀ ਪਪੂਲਰ ਹੋ ਜਾਈਏ। ਕਪੈਸਿਟੀ, ਪੇਸ਼ੈਂਸ ਆ ਜਿਹੜੀ ਉਹ ਘਟ ਗਈ। ਬਸ ਆਹੀ ਚੀਜ਼ ਹੈ ਕਿ ਬੋਦੀਆਂ ਬਾਹ ਛੱਡਦਾ, ਮਾੜੇ ਮੇਰੇ ਲੇਖ, ਜਿਵੇਂ ਕਹਿੰਦੇ ਨਾ। ਸੋ ਅੱਜ ਕੱਲ ਬੱਚੇ ਫੇਕ ਚੀਜ਼ ਜਿਹੜੀ ਹੁੰਦੀ ਆ ਬਹੁਤ ਛੇਤੀ ਫੈਲਦੀ ਆ। ਸੱਚ ਹਾਲੇ ਕਿਤੇ 10ਵੇਂ ਬਣ ਰਿਹਾ ਹੁੰਦਾ, ਝੂਠ ਸੱਤਵੇਂ ਅਸਮਾਨ ਤੱਕ ਗਿਆ ਹੁੰਦਾ ਤਦ ਤੱਕ। ਸੋ ਬਸ ਇਹ ਹੈ ਕਿ ਜੜ੍ਹਾਂ ਨੂੰ ਫੜ ਕੇ ਰੱਖੋ, ਮਜ਼ਬੂਤ ਰਹੋ ਔਰ ਖੁਸ਼ ਰਹੋ ਜ਼ਿੰਦਗੀ ਦੇ ਵਿੱਚ ਜੀ।
ਮੈਮ, ਤੁਹਾਡੀ ਲਾਈਫ ਦੇ ਵਿੱਚ ਕਿੰਨਾ ਕੁ ਜ਼ਿਆਦਾ ਸਪੋਰਟਿਵ ਸਭ ਤੋਂ ਜ਼ਿਆਦਾ ਕੌਣ ਰਹੇ?
ਪਹਿਲਾਂ ਮੇਰੇ ਮਦਰ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਕਰਨ ਦਿੱਤਾ ਸਾਰਾ ਕੁਝ। ਉਸ ਤੋਂ ਬਾਅਦ ਮੇਰੇ ਹਸਬੈਂਡ, ਫਿਰ ਈਵਨ ਮੇਰੀ ਫੈਮਿਲੀ ਸਾਰੀ ਹੋਈ, ਪੇਕੇ, ਸਹੁਰੇ, ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ। ਪਰ ਮਤਲਬ ਇਹ ਦੋ ਐਸੇ ਨਾਂ ਨੇ ਜਿਹੜੇ ਮੇਰੇ ਸੱਜੇ ਖੱਬੇ ਬਣੇ ਰਹੇ ਆਲ ਦਾ ਟਾਈਮ ਕਿ ਕਰੋ ਕਰੋ।
ਤੇ ਮੈਮ, ਕੋਈ ਤੁਹਾਡੀ ਮਤਲਬ ਕਿ ਚਲੋ ਇੱਕ ਸੋਹਣੀ ਮੁਟਿਆਰ ਨੂੰ ਦੇਖ ਕੇ ਤਾਂ ਹਰ ਕੋਈ ਬੋਲੀ ਜਿਹੜੀ ਹੈ ਤਿਆਰ ਕਰ ਲੈਂਦਾ, ਪਰ ਤੁਹਾਡੀ ਇੱਕ ਬੋਲੀ ਜੋ ਕਿ ਬਹੁਤ ਜ਼ਿਆਦਾ ਲੋਕਾਂ ਲਈ ਇੱਕ ਮੈਸੇਜ ਦਾ ਕੰਮ ਕਰਦੀ ਹੋ, ਕਿਹੜੀ ਬੋਲੀ ਹੈ?
ਮੇਰੀ ਇਹ ਸਾਰੀਆਂ ਹੀ ਬੋਲੀਆਂ, ਕਿਉਂਕਿ ਓਰੀਜਨਲ ਨੂੰ ਲੈ ਕੇ ਇਦਾਂ ਰਿਕਾਰਡ ਕੀਤਾ, ਪਰ ਗਿੱਧਾ ਮੇਰੀ ਜਾਨ ਨੇ ਮੈਨੂੰ ਬਹੁਤ ਪਹਿਚਾਣ ਦਿੱਤੀ। ਮੇਰੀ ਜਾਨ, ਜਾਨ ਮੇਰੀ ਜਾਨ ਏ ਗਿੱਧਾ, ਮੇਰੀ ਸ਼ਾਨ, ਸ਼ਾਨ ਮੇਰੀ ਸ਼ਾਨ ਏ ਗਿੱਧਾ, ਗਿੱਧਾ ਮੇਰੀ ਜਾਨ ਕੁੜੇ ਹਾਣ ਦਿਓ, ਗਿੱਧਾ ਮੇਰੀ ਜਾਨ ਕੁੜੇ ਹਾਣ ਦਿਓ।
ਮੈਮ, ਕਿਤੇ ਕਿਤੇ ਫੰਕਸ਼ਨ ਜਿਹੜੇ ਲਾਉਂਦੇ ਹੋ, ਕਿੱਦਾਂ ਇਦਾਂ ਹੋਇਆ ਕਿ ਨਾਈਟ ਦਾ ਪੂਰਾ ਸ਼ੂਟ ਹੋਵੇ, ਫਿਰ ਡੇ ਦੇ ਵਿੱਚ ਵੀ ਫੇਰ ਸ਼ੂਟ ਹੋਵੇ, ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ?
ਬਸ ਇਹ ਵੀ ਐਡਜਸਟਮੈਂਟ ਹੀ ਆ। ਜਦੋਂ ਕੰਮ ਤੁਹਾਡੀ ਰੂਹ ਦਾ ਹੁੰਦਾ, ਤੁਹਾਡੀ ਖੁਸ਼ੀ ਦਾ ਹੁੰਦਾ, ਤੁਹਾਨੂੰ ਐਡਜਸਟਮੈਂਟ ਨਹੀਂ ਕਰਨੀ ਪੈਂਦੀ, ਚਾਈਂ ਚਾਈਂ ਕਰਦੇ ਹੋ। ਡੇ ਨਾਈਟ ਵੀ ਬੇਸ਼ੱਕ ਹੋਵੇ। ਕਈ ਵਾਰ ਐਵੇਂ ਵੀ ਹੋਇਆ ਕਿ ਇੱਕ ਦਿਨ 'ਚ ਤਿੰਨ ਤਿੰਨ ਸ਼ੋਅ ਕੀਤੇ, ਔਰ ਕਈ ਵਾਰ ਵੱਧਦੀ ਬਰਫ਼ ਦੇ ਵਿੱਚ, ਸਨੋਫਾਲ ਦੇ ਵਿੱਚ ਤੁਸੀਂ ਪਰਫਾਰਮੈਂਸਿਸ ਕੀਤੀਆਂ, ਹਨਾ। ਪਰ ਬਹੁਤ ਮਜ਼ਾ ਆਇਆ, ਬਹੁਤ, ਹਰ ਵਾਰ ਚੰਗਾ ਹੀ ਲੱਗਿਆ, ਪਰਫਾਰਮੈਂਸ ਚੰਗੀ ਹੀ ਲੱਗੀ। ਜਦੋਂ ਮਤਲਬ ਕਿ ਬਾਕੀਆਂ ਨੂੰ ਖੁਸ਼ ਕਰਨ ਦੇ ਲਈ ਤੁਹਾਡੀ ਖੁਸ਼ੀ ਕੋਈ ਵੰਡ ਰਿਹਾ, ਉਹਨਾਂ ਦੀ ਖੁਸ਼ੀ ਤੁਸੀਂ ਵੰਡਦੇ ਹੋ, ਬਹੁਤ ਚੰਗਾ ਲੱਗਿਆ।
ਫਸਟ ਟਾਈਮ ਜਦੋਂ ਸਟੇਜ ਤੇ ਆਏ ਸੀਗੇ, ਲਾਈਵ ਪਰਫਾਰਮੈਂਸ ਕੀਤੀ ਸੀ, ਕਿੰਨਾ ਕੁ ਨਰਵਸ ਸੀ, ਕੀ ਸੋਚ ਰਹੇ ਸੀਗੇ?
ਮੈਨੂੰ ਲੱਗਦਾ ਮੈਂ ਪਹਿਲੀ ਵਾਰ PAU ਦੇ ਪਾਲ ਆਡੀਟੋਰੀਅਮ ਦੇ ਵਿੱਚ ਇੱਕ ਲੈਕਚਰ ਦਾ ਸੀ ਉਹ ਕੰਟੈਸਟ, ਬਹੁਤ ਲੱਤਾਂ ਕੰਬੀਆਂ ਸੀ ਉਦੋਂ, ਮੈਂ 8ਵੀਂ ਜਮਾਤ ਵਿੱਚ ਸੀ ਉਦੋਂ। That was the first nervousness. ਉਹ ਤੋਂ ਬਾਅਦ ਮਾਈਕ ਨਾਲ ਹਮੇਸ਼ਾ ਬਹੁਤ ਸਹਿਜ, ਕਦੇ ਕੋਈ ਨਹੀਂ, ਫਿਰ ਨਹੀਂ ਲੱਗਿਆ ਉਸ ਤੋਂ ਬਾਅਦ ਨਹੀਂ।
ਮੈਮ, ਕਦੇ ਕੋਈ ਨੈਗੇਟਿਵ ਕਮੈਂਟ ਆਇਆ ਜੋ ਕਿ ਅੱਜ ਵੀ ਸੋਚਦੇ ਹੋ ਤਾਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ?
ਵਾਧੂ ਨੈਗੇਟਿਵ ਕਮੈਂਟ ਨਹੀਂ ਆਉਣਗੇ ਤਾਂ ਫਿਰ ਪੋਜ਼ਿਟਿਵ ਦਾ ਪਤਾ ਕਿਵੇਂ ਲੱਗੂ ਪੋਜ਼ਿਟਿਵ ਕੀ ਹੁੰਦਾ? ਆਉਂਦੇ ਨੇ, ਆਉਂਦੇ ਨੇ, ਪਰ ਮੈਨੂੰ ਕਮੈਂਟਾਂ ਦਾ ਕੇਅਰ ਨਹੀਂ ਹੁੰਦੀ ਹੈਗੀ। ਕੰਟੈਂਟ ਕੀ ਪੈ ਰਿਹਾ, ਤੁਸੀਂ ਕਹਿਣਾ ਕੀ ਚਾਹ ਰਹੇ ਹੋ, ਉਹ ਤੁਹਾਡੇ ਵੱਡੀ ਫੈਮਿਲੀ ਸੋਸ਼ਲ ਸੈਟਅਪ ਦੇ ਲਈ ਕੀ ਮੈਸੇਜ ਜਾ ਰਿਹਾ, ਉਹ ਜ਼ਿਆਦਾ ਮਹੱਤਵਪੂਰਨ ਹੈ ਨਾ।
ਮੈਮ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੀ ਤੁਹਾਨੂੰ ਆਡੀਅੰਸ ਦੇਖ ਰਹੀ ਹੈ, ਜਿਹਨੇ ਤੁਹਾਨੂੰ ਇੱਕ ਟੈਗ ਨੇਮ ਜਿਹੜਾ ਦਿੱਤਾ ਹੋਇਆ ਗਿੱਧੇ ਦੀ ਰਾਣੀ, ਉਹਨਾਂ ਲਈ ਕੀ ਬੋਲੀ ਪਾ ਕੇ ਅੱਜ ਤੁਸੀਂ ਸੁਣਾਓਗੇ ਤੇ ਕੀ ਉਹਨਾਂ ਨੂੰ ਮੈਸੇਜ ਦੇਵੋਗੇ ਆਪਣੀ ਬੋਲੀ ਦੇ ਥਰੂ?
ਹਰ ਥਾਂ ਤੇ ਮੇਰੇ ਤੋਂ ਇਹ ਬੋਲੀ ਪੈਂਦੀ ਹੋਈ ਹੈ, ਬਦੋ ਬਦੀ ਮੇਰੀ ਜ਼ੁਬਾਨ ਤੇ ਆ ਜਾਂਦੀ ਹੈ। ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਨੱਚਦੀ ਨਾ ਥੱਕਾਂ ਨੀ ਮੈਂ ਅੱਗ ਵਾਂਗੂ ਮੱਚਾਂ ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।